ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਸੋ ਪਿਆਰੀ ਸਾਧ ਸੰਗਤ ਜੀ, ਅਸੀਂ ਅੱਜ ਆਪ ਜੀ ਨਾਲ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਬਾਰੇ ਕੁਝ ਵਿਚਾਰ ਸਾਂਝੇ ਕਰਾਂਗੇ। ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ 1377 ਈਸਵੀ ਨੂੰ ਯੂਪੀ ਦੇ ਬਨਾਰਸ ਜ਼ਿਲ੍ਹੇ ਦੇ ਪਿੰਡ ਸੀਰ ਗੋਵਰਧਨ ਬਸਤੀ ਵਿੱਚ ਹੋਇਆ ਸੀ, ਜਿਨ੍ਹਾਂ ਦੇ ਪਿਤਾ ਜੀ ਦਾ ਨਾਮ ਬਾਬਾ ਸੰਤੋਖ ਦਾਸ ਤੇ ਮਾਤਾ ਜੀ ਦਾ ਨਾਮ ਕਲਸਾ ਦੇਵੀ ਸੀ। ਆਪ ਜੀ ਚਮਾਰ ਜਾਤੀ ਨਾਲ ਸੰਬੰਧ ਰੱਖਦੇ ਸਨ। ਆਪ ਜੀ ਦੇ ਪਿਤਾ ਜੀ ਚਮੜੇ ਦਾ ਕੰਮ ਕਰਦੇ ਸਨ। ਸਤਿਗੁਰੂ ਰਵਿਦਾਸ ਦਾ ਜਨਮ ਰਵੀਵਾਰ ਨੂੰ ਹੋਇਆ ਸੀ, ਇਸ ਲਈ ਇਹਨਾਂ ਦਾ ਨਾਮ ਰਵਿਦਾਸ ਰੱਖਿਆ ਸੀ। ਉਸ ਸਮੇਂ ਸਮਾਜ ਵਿੱਚ ਊਚ ਨੀਚ, ਛੂਆਛਾਤ ਦੇ ਭਰਮ ਵਿੱਚ ਬਹੁਤ ਹੀ ਫਸਿਆ ਹੋਇਆ ਸੀ ਅਤੇ ਵਿਦੇਸ਼ੀ ਗੁਲਾਮੀ ਦੇ ਅਧੀਨ ਸੀ। ਉਸ ਸਮੇਂ ਸ਼ੂਦਰ ਲੋਕਾਂ ਨੂੰ ਬੜੀ ਮਾੜੀ ਨਜ਼ਰ ਨਾਲ ਦੇਖਿਆ ਜਾਂਦਾ ਸੀ। ਉਹਨਾਂ ਨੂੰ ਧਾਰਮਿਕ ਪੱਖੋਂ ਬੋਲਣਾ ਜਾਂ ਸੁਣਨਾ ਅਪਰਾਧ ਮੰਨਿਆ ਜਾਂਦਾ ਸੀ ਅਤੇ ਬ੍ਰਾਹਮਣ ਆਪਣੇ ਆਪ ਨੂੰ ਬਹੁਤ ਉੱਚਾ ਸਮਝਦੇ ਸੀ ਅਤੇ ਲੋਕਾਂ ਨੂੰ ਭਰਮਾਂ ਵਹਿਮਾਂ ਵਿੱਚ ਪਾ ਕੇ ਉਹਨਾਂ ਤੋਂ ਪੈਸਾ ਇਕੱਠਾ ਕਰਦੇ ਸਨ। ਉਸ ਸਮੇਂ ਸਤਿਗੁਰੂ ਰਵਿਦਾਸ ਦਾ ਜਨਮ ਹੋਇਆ ਸੀ, ਜੋ ਬ੍ਰਾਹਮਣ ਵਿਚਾਰਧਾਰਾ ਦੇ ਉਲਟ ਸਨ। ਉਹਨਾਂ ਨੇ ਸ਼ੂਦਰਾਂ ਤੇ ਹੋ ਰਹੇ ਜ਼ੁਲਮ ਅਤੇ ਆਪਣੇ ਸਰੀਰ ਪਰ ਲਿਆ ਜ਼ੁਲਮ ਵਿਰੁੱਧ ਆਵਾਜ਼ ਉਠਾਈ। ਉਹਨਾਂ ਨੇ ਆਪਣੀ ਜਾਤ ਛੁਪਾਈ ਨਹੀਂ। ਉਸ ਸਮੇਂ ਸਵਾਮੀ ਰਾਮਾਨੰਦ ਜੀ ਗਰੀਬਾਂ ਦੀ ਗੱਲਬਾਤ ਸੁਣਦੇ ਅਤੇ ਉਹਨਾਂ ਦੀ ਮਦਦ ਕਰਦੇ ਸਨ। ਭਗਤ ਜੀ ਨੂੰ ਜਨਮ ਲਏ ਅਜੇ 5 ਦਿਨ ਹੀ ਹੋਏ ਸਨ ਕਿ ਉਹਨਾਂ ਨੇ ਦੁੱਧ ਬਿਲਕੁਲ ਨਹੀਂ ਚੁੰਘਿਆ। ਇਹ ਦੇਖ ਕੇ ਮਾਤਾ ਪਿਤਾ ਜੀ ਨੂੰ ਬਹੁਤ ਫਿਕਰ ਹੋ ਗਿਆ। ਮਾਤਾ ਜੀ ਨੇ ਕਿਹਾ ਕਿ ਤੁਸੀਂ ਇਸ ਬੱਚੇ ਦਾ ਦੁੱਧ ਨਾ ਚੁੰਘਣ ਦਾ ਪਤਾ ਕਰੋ, ਇਸ ਤਰ੍ਹਾਂ ਠੀਕ ਨਹੀਂ ਹੈ। ਇਸ ਕਰਕੇ ਰਵਿਦਾਸ ਜੀ ਦਾ ਪਿਤਾ ਜੀ ਇਹ ਗੱਲ ਸੁਣ ਕੇ ਘਰੋਂ ਚੱਲ ਪਿਆ ਤੇ ਅੱਗੇ ਉਹਨਾਂ ਨੂੰ ਸਵਾਮੀ ਰਾਮਾਨੰਦ ਜੀ ਮਿਲਿਆ। ਤਾਂ ਇਹਨਾਂ ਦੇ ਪਿਤਾ ਜੀ ਨੇ ਸਵਾਮੀ ਰਾਮਾਨੰਦ ਜੀ ਨੂੰ ਸਾਰੀ ਗੱਲਬਾਤ ਦੱਸੀ, ਤਾਂ ਸਵਾਮੀ ਜੀ ਉਸ ਬਾਲਕ ਨੂੰ ਦੇਖਣ ਵਾਸਤੇ ਉਹਨਾਂ ਦੇ ਘਰ ਆ ਗਏ। ਜਦੋਂ ਸਵਾਮੀ ਰਾਮਾਨੰਦ ਜੀ ਬਾਲਕ ਦੇ ਪਾਸ ਆਏ ਤਾਂ ਆ ਕਰ ਕਿਹਾ ਕਿ ਤੈਨੂੰ ਪਿਛਲੇ ਜਨਮ ਦਾ ਫਲ ਮਿਲਿਆ ਹੈ, ਅੱਗੇ ਤੋਂ ਸੰਭਲ ਕੇ ਕੰਮ ਕਰਨਾ ਹੈ।
ਇਸ ਤਰ੍ਹਾਂ ਤੁਹਾਡੀ ਮੂੰਹ ਮੰਗੀ ਮੁਰਾਦ ਪੂਰੀ ਹੋਵੇਗੀ। ਇਹ ਸਵਾਮੀ ਜੀ ਦੇ ਬਚਨ ਸੁਣ ਕੇ ਬਾਲਕ ਨੇ ਰੋਣਾ ਧੋਣਾ ਬੰਦ ਕਰ ਦਿੱਤਾ ਤੇ ਦੁੱਧ ਚੁੰਘ ਲਿਆ। ਇਸ ਤੋਂ ਬਾਅਦ ਸਵਾਮੀ ਰਾਮਾਨੰਦ ਜੀ ਨੇ ਆਪਣੇ ਆਸ਼ਰਮ ਵਿੱਚ ਚਲੇ ਗਏ ਤੇ ਚੇਲੇ ਨੇ ਪੁੱਛਿਆ ਕਿ ਇਹ ਕੀ ਕੌਤਕ ਸੀ? ਤਾਂ ਸਵਾਮੀ ਜੀ ਨੇ ਕਿਹਾ ਕਿ ਜਿਸ ਬਾਲਕ ਦੇ ਤੁਸੀਂ ਦਰਸ਼ਨ ਕੀਤੇ ਹਨ, ਉਹ ਇੱਕ ਆਮ ਬਾਲਕ ਨਹੀਂ ਹੈ। ਉਹ ਪਿਛਲੇ ਜਨਮ ਦਾ ਮੇਰਾ ਚੇਲਾ ਸੀ। ਉਸਨੇ ਇੱਕ ਗਲਤੀ ਕੀਤੀ ਸੀ, ਜਿਸ ਕਰਕੇ ਉਸ ਦਾ ਜਨਮ ਸ਼ੂਦਰਾਂ ਦੇ ਘਰ ਹੋਇਆ ਹੈ। ਇਹ ਮੇਰਾ ਚੇਲਾ ਬਹੁਤ ਬ੍ਰਹਮਚਾਰੀ ਸੀ ਔਰ ਘਰ ਘਰ ਮੇਰੇ ਲਈ ਭਿੱਖਿਆ ਲਿਆਉਂਦਾ ਸੀ, ਜੋ ਲੰਗਰ ਵਿੱਚ ਤਿਆਰ ਕਰਕੇ ਸੰਗਤ ਨੂੰ ਛਕਾ ਦਿੱਤੀ ਜਾਂਦੀ ਸੀ। ਮੇਰੇ ਡੇਰੇ ਦੇ ਕੋਲ ਹੀ ਇੱਕ ਛੋਟੂ ਰਾਮ ਬਣੀਏ ਦਾ ਘਰ ਸੀ, ਜੋ ਬਹੁਤ ਹੀ ਨੀਚ ਆਦਮੀ ਸੀ ਅਤੇ ਗੰਦੇ ਆਚਰਣ ਦਾ ਸੀ। ਲੋਕਾਂ ਨੂੰ ਸੌਦਾ ਕਮ ਤੋਲ ਕੇ ਦਿੰਦਾ ਸੀ। ਇਹ ਉਹਦਾ ਸੁਭਾਅ ਸੀ। ਇੱਕ ਦਿਨ ਬਹੁਤ ਬਾਰਿਸ਼ ਹੋ ਰਹੀ ਸੀ, ਜਦੋਂ ਕਿ ਮੇਰਾ ਚੇਲਾ ਭਿੱਖਿਆ ਲੈਣ ਲਈ ਗਿਆ ਤਾਂ ਤਿਲਕ ਕੇ ਡਿੱਗ ਪਿਆ। ਤਾਂ ਬਣੀਏ ਦੇ ਲੜਕੇ ਨੇ ਆ ਕੇ ਮੇਰੇ ਚੇਲੇ ਨੂੰ ਉਠਾਇਆ ਅਤੇ ਅੱਗੇ ਜਾਣ ਤੋਂ ਰੋਕ ਦਿੱਤਾ ਅਤੇ ਘਰੋਂ ਹੀ ਬਹੁਤ ਸਾਰੀ ਭਿੱਖਿਆ ਦੇ ਕੇ ਉਸ ਨੂੰ ਵਾਪਸ ਭੇਜ ਦਿੱਤਾ। ਉਸ ਆਟੇ ਨਾਲ ਜੋ ਬਣਿਆ ਭੋਜਨ ਖਾਣੇ ਨਾਲ ਮੇਰਾ ਖਾਧਾ ਤੇ ਮੇਰਾ ਧਿਆਨ ਪ੍ਰਭੂ ਨਾਲੋਂ ਟੁੱਟ ਗਿਆ ਤੇ ਸਰੀਰ ਆਲਸੀ ਹੋ ਗਿਆ। ਤਾਂ ਉਸ ਸਮੇਂ ਮੈਂ ਆਪਣੇ ਚੇਲੇ ਤੋਂ ਪੁੱਛਿਆ ਕਿ ਤੂੰ ਅੱਜ ਭਿੱਖਿਆ ਕਿੱਥੋਂ ਲਿਆਇਆ ਹੈ? ਤਾਂ ਮੇਰੇ ਚੇਲੇ ਨੇ ਸਾਰੀ ਵਾਰਦਾਤ ਦੱਸ ਦਿੱਤੀ ਕਿ ਮੈਂ ਛੋਟੂ ਰਾਮ ਬਣੀਏ ਦੇ ਘਰੋਂ ਲਿਆਇਆ ਹਾਂ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ। ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਕਿਹਾ ਕਿ ਤੂੰ ਬੁਰੇ ਲੋਕਾਂ ਦਾ ਭੋਜਨ ਮੈਨੂੰ ਖਿਲਾਇਆ ਹੈ ਤੇ ਮੈਨੂੰ ਕਲੰਕਿਤ ਕੀਤਾ ਹੈ। ਇਸ ਲਈ ਮੈਂ ਉਸ ਨੂੰ ਸਰਾਪ ਦੇ ਦਿੱਤਾ ਸੀ ਕਿ ਤੂੰ ਚਮਾਰਾਂ ਦੇ ਘਰ ਜਨਮ ਲਵੇਂਗਾ, ਜੋ ਕਿ ਸਾਲ ਬਾਅਦ ਸੰਤੋਖ ਦਾਸ ਦੇ ਘਰ ਜਨਮ ਲਿਆ ਹੈ। ਉਸ ਦਾ ਰੋਣੇ ਦਾ ਇਹੀ ਕਾਰਨ ਸੀ ਕਿ ਮੈਂ ਜੇ ਹੁਣ ਨੀਚ ਜਾਤੀ ਦਾ ਦੁੱਧ ਚੁੰਘਾਂਗਾ ਤਾਂ ਪਤਾ ਨਹੀਂ ਮੈਨੂੰ ਕਿੰਨੇ ਜਨਮ ਵਿੱਚ ਇਹ ਲੇਖਾ ਦਾ ਪ੍ਰਾਇਸ਼ਚਿਤ ਕਰਨਾ ਪਵੇਗਾ। ਸਤਿਗੁਰੂ ਰਵਿਦਾਸ ਜੀ ਹਮੇਸ਼ਾ ਦੁਖੀਆਂ ਔਰ ਗਰੀਬਾਂ ਦੀ ਪੁਕਾਰ ਸੁਣਦੇ ਸਨ। ਉਹਨਾਂ ਨੂੰ ਘਰ ਵਿੱਚ ਜੋ ਵੀ ਸਮਾਨ ਮਿਲਦਾ ਸੀ, ਉਹ ਜ਼ਰੂਰਤਮੰਦਾਂ ਨੂੰ ਦੇ ਦਿਆ ਕਰਦੇ ਸਨ ਔਰ ਆਪ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ।
ਪ੍ਰਭੂ ਭਗਤੀ ਵਿੱਚ ਲੀਨ ਰਹਿਣ ਦੇ ਕਾਰਨ ਉਹਨਾਂ ਦਾ ਮਨ ਘਰੇਲੂ ਕੰਮਾਂ ਵਿੱਚ ਬਹੁਤ ਘੱਟ ਲੱਗਦਾ ਸੀ। ਉਹਨਾਂ ਨੂੰ ਸਾਧੂ ਸੰਤਾਂ ਦੀ ਸੰਗਤ ਬਹੁਤ ਪਸੰਦ ਸੀ, ਜਿਸ ਕਾਰਨ ਉਹ ਰਾਮਾਨੰਦ ਦੇ ਰਹਿ ਕੇ ਰਾਮ ਨਾਮ ਦਾ ਸਿਮਰਨ ਕਰਨਾ ਪਸੰਦ ਕਰਦੇ ਸਨ। ਇਹ ਦੇਖ ਕੇ ਉਹਨਾਂ ਦੇ ਪਿਤਾ ਨੇ ਸੋਚਿਆ ਕਿ ਉਹਨਾਂ ਦਾ ਬੇਟਾ ਘਰ ਛੱਡ ਕੇ ਕਿਤੇ ਚਲਾ ਨਾ ਜਾਵੇ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹ ਬੇਟਾ ਇੱਕ ਰੱਬੀ ਰੂਪ ਹੈ। ਪਿਤਾ ਜੀ ਨੇ ਇਹਨਾਂ ਨੂੰ ਚਮੜੇ ਦਾ ਕੰਮ ਵਿੱਚ ਪਾ ਦਿੱਤਾ। ਸੋ ਸਤਿਗੁਰੂ ਜੀ ਨੇ ਜਲਦੀ ਹੀ ਆਪਣਾ ਕੰਮ ਸਿੱਖ ਲਿਆ। ਉਹਨਾਂ ਨੇ ਸਾਰੀ ਮਾਨਵਤਾ ਨੂੰ ਇਹ ਸੰਦੇਸ਼ ਦਿੱਤਾ ਕਿ ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ, ਕਿ ਜਿਹੜਾ ਕੰਮ ਅਸੀਂ ਕਰਨਾ ਹੈ ਉਹ ਆਪਣੇ ਹੱਥਾਂ ਨਾਲ ਕਰਨਾ ਹੈ ਤੇ ਮਨ ਉਸ ਪ੍ਰਭੂ ਦੀ ਭਗਤੀ ਵਿੱਚ ਲਾ ਕੇ ਰੱਖਣਾ ਹੈ। ਕਹਿੰਦੇ ਹਨ ਕਿ ਜਦੋਂ ਉਹਨਾਂ ਦੀ ਉਮਰ 14 ਵਰਸ਼ ਦੀ ਹੋਈ ਤਾਂ ਇਹ ਕੰਮ ਬਹੁਤ ਹੀ ਵਧੀਆ ਕਰਨ ਲੱਗ ਪਏ। ਕਈ ਜ਼ਰੂਰਤਮੰਦ ਸਾਧੂ ਮਹਾਤਮਾ ਵੀ ਆਉਂਦੇ ਤਾਂ ਮਹਾਰਾਜ ਉਹਨਾਂ ਨੂੰ ਜੋੜੇ ਮੁਫਤ ਵਿੱਚ ਹੀ ਦੇ ਦਿਆ ਕਰਦੇ ਸਨ। ਤੇ ਉਹਨਾਂ ਦੇ ਪਿਤਾ ਜੀ ਨੂੰ ਇਹ ਵਿਹਾਰ ਚੰਗਾ ਨਾ ਲੱਗਾ। ਸੋ ਉਹਨਾਂ ਨੇ ਰਵਿਦਾਸ ਜੀ ਦਾ ਵਿਆਹ ਲੂਨਾ ਦੇਵੀ ਦੇ ਨਾਲ ਕਰ ਦਿੱਤਾ ਅਤੇ ਬਾਅਦ ਵਿੱਚ ਇਹਨਾਂ ਦੇ ਘਰ ਇੱਕ ਬੇਟੇ ਨੇ ਜਨਮ ਲਿਆ, ਜਿਸ ਦਾ ਨਾਮ ਵਿਜੇ ਦਾਸ ਰੱਖਿਆ ਗਿਆ। ਉਸ ਸਮੇਂ ਸ਼ੂਦਰ ਜਾਤੀ ਨਾਮ ਜਪਣ ਜਾਂ ਸੁਣਨ ਲਈ ਨਹੀਂ ਸੀ ਦਿੱਤਾ ਜਾਂਦਾ। ਇਹ ਬਾਹਮਣ ਜਾਤੀ ਨੇ ਐਲਾਨ ਕਰ ਰੱਖਿਆ ਸੀ। ਜੇਕਰ ਕੋਈ ਸ਼ੂਦਰ ਨਾਮ ਸੁਣਦਾ ਸੀ ਤਾਂ ਉਸ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਸਨ। ਜੋ ਨਾਮ ਜਪਦਾ ਸੀ, ਉਸ ਦੀ ਜੀਭ ਕੱਟ ਦਿੱਤੀ ਜਾਂਦੀ ਸੀ। ਪਿਤਾ ਸੰਤੋਖ ਦਾਸ ਨਹੀਂ ਸੀ ਚਾਹੁੰਦੇ ਕਿ ਉਹਨਾਂ ਦਾ ਪੁੱਤਰ ਕਿਸੇ ਮੁਸੀਬਤ ਵਿੱਚ ਫਸ ਪਏ, ਪਰ ਰਵਿਦਾਸ ਜੀ ਤਾਂ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਪਿਤਾ ਜੀ ਨੇ ਅਖੀਰ ਵਿੱਚ ਇਹਨਾਂ ਨੂੰ ਕੁਝ ਜ਼ਮੀਨ ਦੇ ਕੇ ਅਲੱਗ ਕਰ ਦਿੱਤਾ ਤਾਂ ਜੋ ਆਪਣੀ ਜ਼ਿੰਮੇਵਾਰੀ ਆਪ ਸੰਭਾਲੇ। ਉਸ ਜ਼ਮੀਨ ਵਿੱਚ ਭਗਤ ਜੀ ਆਪਣੀ ਕੁਟੀਆ ਬਣਾ ਕੇ ਰਹਿਣ ਲੱਗੇ। ਆਪਣੇ ਕੰਮ ਕਾਜ ਦੇ ਨਾਲ ਉਹ ਆਪਣੀ ਪ੍ਰਭੂ ਆਰਾਧਨਾ ਵਿੱਚ ਲੀਨ ਰਹਿੰਦੇ ਸਨ। ਇੱਕ ਸਮੇਂ ਆਪ ਜੀ ਪਾਸ ਭਗਵਾਨ ਰਵਿਦਾਸ ਜੀ ਪਾਸ ਆਏ ਅਤੇ ਇੱਕ ਪਾਰਸ ਦੇ ਕੇ ਉੱਥੋਂ ਚਲੇ ਗਏ। ਕਿਹਾ ਕਿ ਲੈ ਹੁਣ ਤੂੰ ਇਸ ਨਾਲ ਆਪਣਾ ਕੰਮ ਕਾਜ ਕਰੋ। ਪਰ ਰਵਿਦਾਸ ਜੀ ਨੇ ਉਸ ਪਾਰਸ ਨੂੰ ਕੁਟੀਆ ਦੇ ਵਿੱਚ ਟੰਗ ਦਿੱਤਾ ਤੇ ਜਦੋਂ ਭਗਵਾਨ ਜੀ ਵਾਪਸ ਆਏ ਤਾਂ ਪਾਰਸ ਕੁਟੀਆ ਵਿੱਚ ਟੰਗਿਆ ਮਿਲਿਆ। ਇਸ ਤਰ੍ਹਾਂ ਅਨੇਕਾਂ ਤਰ੍ਹਾਂ ਦੇ ਸਤਿਗੁਰੂ ਰਵਿਦਾਸ ਜੀ ਨੇ ਕੌਤਕ ਕੀਤੇ ਸਨ। ਪੱਥਰੀ ਦਾ ਤਾਰਨਾ ਅਤੇ ਮੀਰਾਂ ਬਾਈ ਜੀ ਦਾ ਪ੍ਰਸੰਗ ਅਤੇ ਝਾਲੀ ਬਾਈ ਜੀ ਦਾ ਇਤਿਹਾਸ ਆਦਿ, ਹਿਰਨੀ ਦਾ ਸ਼ਿਕਾਰੀ ਤੋਂ ਛਡਾਉਣਾ ਅਤੇ ਬੇਅੰਤ ਕਿੱਸੇ ਹਨ, ਜਿਨ੍ਹਾਂ ਦਾ ਵਰਣਨ ਕਰਨਾ ਅਸੰਭਵ ਹੈ। ਫਿਲਹਾਲ ਅਸੀਂ ਇੰਨਾ ਹੀ ਦੱਸਦੇ ਹਾਂ ਕਿ ਸਤਿਗੁਰੂ ਰਵਿਦਾਸ ਜੀ ਨੇ ਬ੍ਰਾਹਮਣਾਂ ਦਾ ਹੰਕਾਰ ਚੰਗੀ ਤਰ੍ਹਾਂ ਤੋੜ ਕੇ ਖਤਮ ਕੀਤਾ, ਜੋ ਧਰਮ ਦੇ ਠੇਕੇਦਾਰ ਬਣ ਕੇ ਬੈਠੇ ਹੋਏ ਸਨ। ਸਤਿਗੁਰੂ ਰਵਿਦਾਸ ਜੀ ਦੀਆਂ ਅਨੇਕਾਂ ਸਾਖੀਆਂ ਹਨ, ਜਿਨ੍ਹਾਂ ਦਾ ਜ਼ਿਕਰ ਕਰਨਾ ਅਸੰਭਵ ਹੈ। ਸਤਿਗੁਰੂ ਰਵਿਦਾਸ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਜੀਵਨ ਕਾਲ ਵਿੱਚ ਤਿੰਨ ਵਾਰ ਮਿਲੇ ਸਨ। ਪਹਿਲੀ ਵਾਰ ਚੂਹੜਕਾਣੇ ਤੇ ਦੂਜੀ ਵਾਰ ਸੁਲਤਾਨਪੁਰ ਤੇ ਤੀਜੀ ਵਾਰ ਗੁਰੂ ਸਾਹਿਬ ਬਨਾਰਸ ਵਿੱਚ ਜਾ ਕੇ ਮਿਲੇ ਸਨ। ਪਹਿਲੀ ਮਿਲਣੀ ਸੀ ਗੁਰੂ ਨਾਨਕ ਦੇਵ ਜੀ ਦੀ ਚੂਹੜਕਾਣੇ ਹੋਈ ਸੀ, ਜਦੋਂ ਗੁਰੂ ਨਾਨਕ ਦੇਵ ਜੀ ਨੇ ਸਾਧੂਆਂ ਨੂੰ 20 ਰੁਪਏ ਦਾ ਭੋਜਨ ਛਕਾਇਆ ਸੀ ਤੇ ਉਸ ਸਮੇਂ ਸਤਿਗੁਰੂ ਰਵਿਦਾਸ ਜੀ ਤੇ ਕਬੀਰ ਜੀ ਵੀ ਇਹਨਾਂ ਨੂੰ ਇਕੱਠੇ ਹੀ ਮਿਲੇ ਸਨ। ਤੇ ਦੂਜੀ ਮਿਲਣੀ ਵਿੱਚ ਸਤਿਗੁਰੂ ਰਵਿਦਾਸ ਜੀ ਆਪ ਪੰਜਾਬ ਦੀ ਫੇਰੀ ਦੌਰਾਨ ਸੁਲਤਾਨਪੁਰ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਸਨ। ਤੇ ਤੀਜੀ ਵਾਰੀ ਇੱਕ ਵਾਰ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਅਸੀਂ ਕਾਂਚੀ ਮਹਾਨਗਰ ਕਾਂਚੀ ਵਿੱਚ ਜਾਣਾ ਹੈ, ਉੱਥੇ ਇੱਕ ਮਹਾਨ ਰਹਿਬਰ ਸਤਿਗੁਰ ਰਵਿਦਾਸ ਜੀ ਨੂੰ ਮਿਲਣ ਜਾਣਾ ਹੈ, ਜੋ ਸ਼ੀਰ ਗੋਵਰਧਨ ਬਸਤੀ ਵਿੱਚ ਬਿਰਾਜਮਾਨ ਹਨ। ਕਾਂਚੀ ਤੋਂ 65 ਮੀਲ ਦਾ ਰਸਤਾ ਹੈ ਅਤੇ ਸੁਲਤਾਨਪੁਰ ਤੋਂ ਬਨਾਰਸ 1030 ਕਿਲੋਮੀਟਰ ਹੈ, ਜੋ ਮਹਾਰਾਜ ਨੇ ਪੈਂਡਾ ਤੈਅ ਕਰਕੇ 1516 ਈਸਵੀ ਨੂੰ ਕਾਂਚੀ ਪਹੁੰਚੇ ਤੇ ਗੋਪਾਲ ਦਾਸ ਦੇ ਬਾਗ ਵਿੱਚ ਡੇਰੇ ਲਾਏ ਸਨ, ਜੋ ਬਾਗ ਸੁੱਕਾ ਪਿਆ ਸੀ। ਸੋ ਗੁਰੂ ਸਾਹਿਬ ਦੇ ਚਰਨ ਪੈਣ ਨਾਲ ਉਹ ਬਾਗ ਹਰਾ ਹੋ ਗਿਆ ਤੇ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਰਵਿਦਾਸ ਜੀ ਦਾ ਮਿਲਾਪ ਹੋਇਆ ਸੀ। ਇਸ ਤੋਂ ਬਾਅਦ ਔਰ ਬੇਅੰਤ ਕਿੱਸੇ ਹਨ, ਜੋ ਅਸੀਂ ਆਪ ਜੀ ਨਾਲ ਸਾਂਝਾ ਨਹੀਂ ਕਰ ਸਕਦੇ, ਸੋ ਅਗਲੀ ਸਾਖੀ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।